ਦੇਖ ਤਾਂ ਵਧੀਆ ਲੱਗਦੀ ਆ। ਹੈਂ? ਉੱਠ ਖੜੇ ਜੀ, ਚੱਲੀਏ। ਟੀ-ਸ਼ਰਟ ਦੇਖ ਕੇ ਇਹ ਨਾ ਅੰਦਾਜ਼ਾ ਲਾ ਲਿਓ ਵੀ ਕ੍ਰਿਕਟ ਖੇਲਣ ਚੱਲਿਆ, ਕਿਉਂਕਿ ਗਰਮੀਆਂ ਆ ਗਈਆਂ। ਗਰਮੀਆਂ ਵਾਲੇ ਆ ਹਲੇ ਟੀ-ਸ਼ਰਟਾਂ ਕੱਢੀਆਂ ਨਹੀਂ ਹੈਗੀਆਂ। ਅੱਜ ਮਹਿਕ ਨੇ ਆ ਜਾਣਾ, ਮਹਿਕ ਦੇ ਆਏ ਤੇ ਫਿਰ ਸਾਰੀਆਂ ਟੀ-ਸ਼ਰਟਾਂ ਕੱਢ ਦੇਣੀਆਂ, ਫਿਰ ਹੁਣ ਗਰਮੀ ਵਾਲੀਆਂ ਟੀ-ਸ਼ਰਟਾਂ ਚੱਲਣਗੀਆਂ। ਠੀਕ ਹੈ ਜੀ, ਕੱਢ ਦਿਓ ਫਿਰ।
ਹਾਂਜੀ।
ਤੇ ਹੁਣ ਮੈਂ ਮਾਰਾਂ ਮੈਂ ਗੇੜਾ। ਮਹਿਕ ਕਿੰਨੇ ਟਾਈਮ ਤੱਕ ਆ ਜਾਣਾ?
ਘੰਟੇ ਕੁ ਤੱਕ।
ਮਹਿਕ ਨੇ ਘੰਟੇ ਡੇਢ ਘੰਟੇ ਤੱਕ ਆ ਜਾਣਾ, ਜਦ ਤੱਕ ਮੈਂ ਵਿਹਲਾ ਹੋ ਜਾਣਾ ਖੇਤਾਂ 'ਚ ਗੇੜੇ ਕੱਢ ਕੇ।
ਦੁੱਧ।
ਆ ਦੇਖ ਹੈਂ, ਖੇਤਾਂ ਦੇ ਨਾਂ ਨੂੰ ਤਾਂ ਐ ਦੁੱਧ ਇੱਧਰ ਡੋਲੂ ਲੈ ਵੀ ਦੁੱਧ ਲਈ ਜਾ ਕੇ ਮਲਕੀਸੀ ਲੈ।
ਲੈ ਕਰੋ।
ਅੱਛਾ, ਸਾਡਾ ਦੁੱਧ ਲੱਗਾ ਮਲਕੀਸੀ ਬਾਈ ਰਾਂਦੇ, ਉਹ ਤੋਂ ਪਹਿਲਾਂ ਦੁੱਧ ਲਈ ਜਾ ਕੇ। ਇਹ ਡਿਊਟੀ ਮਹਿਕ ਦੀ ਹੁੰਦੀ ਸੀ, ਜੋ ਡਿਊਟੀ ਹੁਣ ਮੈਂ ਨਿਭਾ ਰਿਹਾ। ਅੱਜ ਲੱਗਣਗੀਆਂ ਰੌਣਕਾਂ ਇੱਥੇ ਫੇਰ ਦੁਬਾਰੇ। ਸਾਫ਼ ਸਾਫ਼ ਜਿਹਾ ਚੰਗਾ ਲੱਗਦਾ ਨਾ। ਇਹਦੀ ਮਾਂ ਨੇ ਕੱਲ੍ਹ ਸਾਫ਼ ਕਰਵਾਇਆ ਮਹਿਕ ਦੀ ਨੇ, ਤੇ ਕਹਿੰਦੀ ਮਹਿਕ ਨੇ ਆਉਣਾ, ਸਾਫ਼ ਕਰਦੀ ਚਾਰੇ ਪਾਸੇ ਤੇ। ਉਹ ਆ ਗਿਆ ਬਾਈ ਤਾਂ ਸਾਹਮਣੇ, ਸਾਡੇ ਟੱਕਰੇ ਹੁੰਦੇ ਨੇ ਮੇਰੇ ਬਾਈ ਨਾਲ, ਕਸ਼ਮੀਰੀ ਬਾਈ। ਇੱਧਰ ਤੇ ਮੈਂ ਨਿਕਲਦਾ, ਉੱਧਰ ਤੇ ਬਾਈ ਨਿਕਲਦਾ ਹੁੰਦਾ। ਆਜ ਅੰਦਰ ਇੱਕ ਹੋਰ ਖੁਸ਼ਖਬਰੀ ਆ, ਕੱਲ੍ਹ ਵਾਲੀ ਵੀਡੀਓ ਸ਼ਾਇਦ ਤੁਸੀਂ ਦੇਖ ਲਈ ਹੋਣੀ ਆ। ਆਪਣੀ ਕਿਚਨ ਆ ਗਈ ਹੈ ਘਰ ਦੇ ਵਿੱਚ। ਹਾਂ, ਤੇ ਇੱਧਰ ਆਹ ਕਮਰਾ, ਇਸ ਦੀ ਸੈਟਿੰਗ ਕਰਨੀ ਹੈ ਹੁਣ। ਇਹ ਦੇਖਦੇ ਆ ਰੱਖਣ ਵਾਸਤੇ ਕਿੱਥੇ ਰੱਖੀਏ ਇਹਨੂੰ। ਚੱਲ ਵੀ ਚੱਲੀਏ, ਆ ਜਾ। ਮੈਂ ਕਹਿੰਦਾ ਇੱਥੇ ਜਗ੍ਹਾ ਬਣਾ ਕੇ ਇੱਥੇ ਬਾਹਰ ਰੱਖ ਲਈਏ, ਸਾਈਡ ਪਰ ਪਈ ਰਹੂ। ਕਿੱਧਰ ਚੱਲੇ? ਉੱਧਰ ਨੂੰ?
ਖੇਤਾਂ 'ਚ ਇੱਧਰ ਭੈਣ
ਇੱਧਰ ਨੂੰ ਚੱਲੇ, ਕਿੱਧਰ ਨੂੰ ਚੱਲੇ?
ਆਏ ਨਹੀਂ ਜਾ।
ਚੱਲ ਮੈਂ ਵੀ ਚੱਲਦਾ ਨਾਲੇ ਨਾਲ, ਆ ਜਾ। ਤਾਂ ਹੌਲੀ ਜਾਣਾ ਕਿ ਤੁਰ ਕੇ ਤੇਜ਼ ਜਾਣਾ?
ਨਾ ਨਾ, ਹੌਲੀ ਜਾਊਂਗਾ।
ਚੱਲ ਆਇਆ ਮੈਂ ਵੀ ਤੇਰੇ ਨਾਲ ਨਾਲ। ਇੱਕ ਮਿੰਟ ਖੜ ਜਾ, ਚੱਲ ਤੁਰ ਕੇ ਚੱਲੀਏ। ਹੋਰ ਵੀ ਨਿੰਮਿਆ ਇੱਥੇ ਚੜ ਜਾ ਇੱਥੇ ਤੇ ਮੈਂ ਇੱਧਰ ਸਾਈਡ ਨੂੰ ਹੋ ਜਾਂਦਾ।
ਬਸ ਠੀਕ ਆ ਭਾਈ।
ਉਹ ਸਾਡਾ ਕਾਲੂ ਜੀ ਤਿੰਨ ਲੱਤਾਂ ਪਰ ਜਾ ਰਿਹਾ, ਮੇਰਾ ਡਰਦਾ ਨਹੀਂ ਹੈ ਕਾਲੇ ਹੈ ਤੇਰਾ ਨਿੰਮੇ। ਇੱਥੇ ਸਾਰੇ ਕੁੱਤਿਆਂ ਨੂੰ ਪੈਣਾ ਹੈ।
ਮੈਂ ਤਾਂ ਹੈਗੀ ਬਾਈ ਅੱਧੇ ਖਾ ਗਿਆ।
ਨਹੀਂ ਸਾਲਾ ਦੇਖ, ਇੱਥੇ ਸਾਰੇ ਕੁੱਤਿਆਂ ਨੂੰ ਪੈਣਾ ਇਹਦੇ ਪਰ ਨੂੰ ਹੁਣ।
ਜਿੱਦਣ ਬਾਈ ਆਪਾਂ ਆਏ ਆ ਉੱਥੇ ਤੇ ਮੈਂ ਕਹਿੰਦਾ ਇਹੀ ਭੌਂਕਦਾ ਤਾ ਉਦਣ।
ਹਾਂ ਦੇਖ, ਪੈਂਦਾ ਸਾਰੇ ਕੁੱਤਿਆਂ ਪਰ ਨੂੰ, ਇਹਨੇ ਸਾਰੇ ਕੁੱਤਿਆਂ ਪਰ ਨੂੰ ਪੈਣਾ ਹੁਣ ਜਾ ਕੇ।
ਬਾਈ ਕੋਲ ਵੱਜਿਆ ਹੋਇਆ ਇਹਦੇ।
ਹੈ ਕੁਝ ਚੱਕਰ ਜਾ ਜੇ ਹੁਣ ਮੈਂ ਦੇਖਣੀ ਇਹਨੇ ਦੇਖੀ।
ਉਹਦੇ ਹੈਗਾ ਜ਼ਖਮ ਬਾਈ, ਜ਼ਖਮ ਆ ਉਹ ਦੇਖ,
ਹਾਂ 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 ਹਾਂ
ਉਹਦੇ ਜ਼ਖਮ ਨਹੀਂ ਹੈਗਾ ਜਿਆਦਾ ਕੋਈ ਰੋੜਾ ਰੂੜਾ ਵੱਜਿਆ ਬਾਈ ਦੇ।
ਚੱਲ ਚੱਲ, ਇੱਥੇ ਜਿੱਥੇ ਤੱਕ ਜੀਭ ਜਾਂਦੀ ਨਾ ਕੁੱਤੇ ਦੀ ਹੋ ਜਾਂਦਾ ਠੀਕ। ਤੂੰ ਘਰੇ ਰਹਿੰਦਾ ਯਾਰ, ਫਿਰ ਮੁੰਡਾ ਇਹਨੂੰ ਪੁੱਛਾਂ ਇੱਕ ਵਾਰੀ।
ਚੱਟਦਾ ਰਿਹਾ।
ਮੈਂ ਮੋੜਤਾ ਕਾਲੂ। ਦੇਖ ਦੇਖ, ਸੁਣਦਾ ਤੈਨੂੰ? ਨਹੀਂ ਆਉਣਾ ਹੈਗਾ, ਘਰ ਨੂੰ ਜਾ। ਜੇ ਆ ਕਟਾਈ ਹੋਊਗੀ ਮੇਰੇ ਤੇ
ਆਉਣਾ ਨਹੀਂ ਬਾਈ ਨੇ, ਮੁੜ ਜਾਣਾ ਦੇਖ ਲਈ।
ਮੁੜ ਜਾਣਾ।
ਹਾਂ,
ਥੋੜੀ ਹਿੰਡ ਜੀ ਕਰੂ, ਦੋ ਤਿੰਨ ਵਾਰੀ ਕਹਦੇ ਮੈਂ ਮੁੜ ਜਾਂਦਾ ਫਿਰ। ਨਹੀਂ ਆਉਣਾ ਹੈਗਾ, ਮੈਂ ਹੋਰ ਪਾਸੇ ਦੇਖ ਹੁਣ, ਦੇਖ ਹੁਣ।
ਮੈਂ ਕਈ ਵੇਲਾ ਮੋੜ
ਉਹ ਮੈਂ ਹੋਰ ਪਾਸੇ ਇੱਧਰ ਨੂੰ ਜਾਣਾ, ਮੈਂ ਉੱਧਰ ਨਹੀਂ ਜਾਣਾ ਹੈਗਾ, ਘਰ ਨੂੰ ਜਾ।
ਲਓ ਜੀ ਸਰਪੰਚ ਸਾਹਿਬ ਹੁਣ ਹੋਮ ਸਰਵਿਸ ਵੀ ਦੇਣ ਲੱਗ ਗਏ। ਆਪਣੀ ਲੈਂਦੀ ਰੇੜੀ ਆ।
ਹੋਮ ਸਰਵਿਸ ਬਾਈ, ਮਿਸਤਰੀ ਫੋਨ ਕਰੂ, ਸਿੱਧੀ ਸਪਲਾਈ।
ਬਸ ਠੀਕ ਹੈ ਫਿਰ ਅਸੀਂ ਕਾਹਨੂੰ ਹੋਰ।
ਲੇਬਰ ਖੜਨ ਦੇਣੀ ਆਪਾਂ ਨੇ ਕਿਸੇ ਦੀ।
ਹੂੰ ਹੂੰ ਹੂੰ
ਚਾਹੀਦਾ ਵੀ ਹੈ।
ਯਾਰ ਰੇੜੀ ਦੇਖੀ ਜਾਂਦੇ ਸਾਰੇ।
ਇਹਦਾ ਨੰਬਰ ਨੰਬਰ ਲਿਖਾ ਲਾ ਹੁਣ।
ਨੰਬਰ ਵੀ ਲਿਖਾਓ ਨਾਲੇ ਸਰਪੰਚ ਤੇ ਮੈਂ ਸ਼ੇਅਰ ਤਾਂ ਕਰੀ ਇੱਕ ਸ਼ੇਅਰ ਵਰਗੇ ਨੇ ਪੋਸਟ ਸ਼ੇਅਰ ਕਰਦਾ ਮੈਂ ਹਨਾ।
ਸਰਪੰਚ ਸ਼ਟਰਿੰਗ। ਹਾਂ ਹਾਂ ਹਾਂ, ਇਹ ਬੰਦੇ ਦਾ ਗੌਰ ਰੱਖੀ ਮੁੜੇ ਜੀ ਇਹਦੀ।
ਹਾਂ ਹਾਂ, ਬੰਦਾ ਘੈਂਟ।
ਨਵੀਂ ਨਵੀਂ ਸ਼ੇਪ ਕਰਾਈ ਇਹਨੇ ਨਾ ਇਹਦੇ ਨੂੰ।
ਸ਼ਰਮਦਾਰ।
ਇਹ ਚੱਕਰ ਹੋ ਰਿਹਾ, ਜਾਂ ਤਾਂ ਕਰਾਉਂਦੀ ਐ ਨਹੀਂ, ਜੇ ਰੈਡੀ ਕਰ ਲਾਂਦਾ, ਜੇ ਕਰਾਉਣ ਵਾਲਾ ਤਾਂ ਇੱਕ ਵਾਰੀ ਸਾਰੀ ਸਰਵਿਸ ਕਰ ਲੈਂਦਾ।
ਮੈਂ ਪਤਾ ਨਹੀਂ ਕਿਹੜਾ ਸੁਨੱਖਾ ਜਿਹਾ ਮੁੰਡਾ ਘੁੰਮਦਾ ਫਿਰਦਾ। ਮੋਟਰ ਤੇ ਆ ਗਿਆ ਪਰ ਟਲਿਆ ਨਹੀਂ ਹੈਗਾ ਇਹ। ਮੱਲਕ ਮੱਲਕ ਦੇਖ ਕੇ ਮੈਂ ਜਿੱਥੇ ਤੱਕ ਮੈਨੂੰ ਦਿਖਦਾ ਨਹੀਂ ਤਾਂ ਹੈਗਾ ਪਿੱਛੇ, ਫਿਰ ਨਾਲ ਆ ਜਾਂਦਾ ਤਾਂ, ਫਿਰ ਨਾਲ ਆ ਜਾਂਦਾ ਤਾਂ, ਹਟਿਆ ਨਹੀਂ ਇਹ। ਆਹ ਕੀ ਹੋ ਗਿਆ? ਸਾਰਿਆਂ ਨੂੰ ਤਾਂ ਨਹੀਂ ਪੈ ਜੂ? ਸਪਰੇਅ ਹੋਊਗੀ ਇਹਦੀ। ਤੇਲਾ ਪੈ ਗਿਆ ਉੱਪਰ ਉੱਪਰ। ਆਹ ਮੌਸਮ ਲਿੱਸਾ ਲਿੱਸਾ ਜਿਹਾ ਹੋਇਆ ਹੋਇਆ ਨਾ, ਤਾਂ ਕਰਕੇ। ਚੱਲ ਦੇਖਦੇ ਨੇ ਫਿਰ ਸਪਰੇਅ ਕਰਨੀ ਪਊਗੀ ਉੱਪਰ ਉੱਪਰ ਮੈਨੂੰ ਲੱਗਦਾ ਇਹਦੇ ਪਰ। ਆਹ ਪਈ ਹੋਈ ਇੱਥੇ। ਚੱਲ ਵੀ ਚੱਲੀਏ। ਮੈਂ ਤਾਂ ਬਚਾਉਂਦਾ ਹੁੰਦਾ ਇੱਕ ਤਾਂ ਉਹ ਇਹਨੂੰ ਭੌਂਕ ਰਿਹਾ ਸਾਹਮਣੇ ਕੁੱਤਾ, ਉਹ ਬਹੁਤ ਡੇਂਜਰਸ ਕੁੱਤਾ ਹੈ। ਇਹ ਕਿਤੇ ਪਿੱਛੇ ਆ ਰਿਹਾ ਆ, ਸਾਨੂੰ ਪੈ ਜਾਣਾ। ਕਾਲੂ ਇੱਧਰ ਆ। ਨਾਲੇ ਕਸਾਈ ਕਰਾਉਣੀ ਇਹਨੇ। ਲਓ ਜੀ ਡੌਨ ਆਇਆ, ਕਹਿੰਦਾ ਭਾਈ ਮੈਨੂੰ ਕੰਮ ਦੇ। ਮੈਂ ਕਿਹਾ ਆ ਜਾ, ਤੈਨੂੰ ਕੰਮ ਦੇ ਦਿੰਦੇ ਆ।
ਕਰੀਏ ਕੁਛ।
ਕਰਨਾ ਤਾਂ ਪੈਣਾ। ਕਿੱਦਾਂ ਰਹੀ ਜੱਤ? ਡਾਊਨ ਰੱਖਿਆ ਹੁਣ। ਮਹਿਕ ਵੀ ਆ ਗਿਆ।
ਇਹ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆਇਆ ਹੋਰ ਡਾਊਨ ਦਰਵਾਜ਼ਾ ਲਾਉਣਾ ਇੱਧਰ ਯਾਰ ਤੈਨੂੰ ਮੈਂ ਪਿੱਛੇ ਪਿਆ ਸਰੀ ਉਹ ਖੰਭੇ ਜਿਹਾ ਬਸ ਦਰਵਾਜ਼ਾ ਆ। ਡਾਊਨ ਆ ਜਾ, ਇੱਧਰ ਨੂੰ ਆ ਜਾ, ਬਾਅਦ ਚ ਦੇਖੀ ਘੁੰਮੀ ਫਿਰੀ ਹਲੇ। ਇਹਦਾ ਲਾ ਮੈਨੂੰ ਤਾਂ ਮੈਨੂੰ ਆ ਜਾਣੇ ਤਾਂ ਮੇਰੇ ਆਏ ਤੇ ਨਾ।
ਮੈਂ ਕਿੱਥੇ ਹੋ ਗਿਆ ਤਾਂ ਮੈਂ ਕਿੱਥੇ ਹੋ ਗਿਆ ਤਾਂ।
ਹੈਂ ਮਹਿਕ ਜਾ ਡਿਊਟੀ ਕਰਦਾ ਲੱਗ ਗਿਆ ਕੰਮ ਕਰ ਹੈ। ਕਹਿੰਦਾ ਡੈਡੀ ਦੇ ਤੇ ਪੈਸੇ ਨਹੀਂ ਲੈਣੇ ਮੈਂ। ਮੈਂ ਕਿਹਾ ਲੱਗ ਜਾ ਫਿਰ ਕੰਮ।
ਹਾਂ ਹਾਂ, ਇਹ ਗੱਲ ਹੈ, ਜਿਹਾ ਬੰਦਾ ਚਾਹੀਦਾ।
ਕਿੱਥੇ ਪਈ ਸਰੀਏ ਜੀ ਉਹ? ਇੱਕ ਹੋਰ ਹੋਣਾ ਇਹ ਤਾਂ ਦਰਵਾਜ਼ਾ ਲੱਗਦਾ ਕਰੀਏ।
ਦੋ ਕੱਢੇ ਨੇ ਗੱਲ।
ਹਾਂ
ਨਹੀਂ,
ਬਸ ਬਸ ਬਸ, ਇੱਥੇ ਇੱਥੇ ਇੱਥੇ।
ਉਰੇ ਲਾਉਣਾ।
ਹਾਂ,
ਉਰੇ।
ਲੱਕੜੀ ਢੱਕ ਕੇ ਪਏ ਉੱਥੇ।
ਕਿੱਥੇ ਚੱਕਦੇ ਸਾਰੀ?
ਹੈ ਨਹੀਂ ਕੋਈ ਹੁਣ। ਜੱਗਾ ਮੰਗਦਾ ਹੁਣ ਲਿਖਾ ਕੇ ਆਉਣਾ ਉਹਦਾ।
ਨਹੀਂ, ਸਾਰੇ ਨਾਲ ਦੀ ਨਾਲ ਵਿਕੀ ਗਏ।
ਠੀਕ ਹੈ।
ਇਹਦੇ ਵਿੱਚ ਨਾ ਇੱਕ ਵਾਰੀ ਥੋੜ੍ਹਾ ਜਿਹਾ ਹਲਕਾ ਜਿਹਾ ਰੰਗ ਮਰਵਾ ਦਈਏ।
ਹੂੰ, ਪੇਪੜੀ ਨਹੀਂ ਉੱਠੂਗੀ ਲੱਕੜ ਦੀ, ਵਧੀਆ ਹੋ।
ਹਾਂ ਹਾਂ ਹਾਂ, ਮੈਂ ਦੇਖ ਕੇ ਆਵਾਂ ਦੂਜਾ ਯਾਰ, ਉੱਧਰ ਦੇਖ ਕੇ ਆਉਂਦਾ। ਮਹਿਕ ਲੰਘ ਗਿਆ, ਇਹਨੂੰ ਖੋਲ ਲੈ, ਤੇਲ ਤਾਂ ਮਿਲ ਗਿਆ। ਖੋਲ ਲੈ ਕਿਸੇ ਤਰੀਕੇ ਦੇ ਨਾਲ। ਲਓ ਜੀ, ਇੱਕ ਜੁਗਾੜ ਬਣਾਇਆ, ਇਹਦੇ ਵਿੱਚ ਰੰਗ ਪਾ ਕੇ ਕਰੂਗਾ। ਲਾਈਏ। ਡੌਨ ਬਾਬਾ ਕਹਿੰਦਾ ਕੰਮ ਚਾਹੀਦਾ, ਮੈਂ ਕਿਹਾ ਆਜਾ ਕੰਮ ਦੇ ਦਿੰਦੇ ਆ। ਕੰਮ ਕਰਨੇ ਵਾਲਾ ਬਣ, ਕੰਮੇ ਕੰਮ ਬਣ ਗਈ ਗੱਲ।
ਹੈਂ, ਬਣਾ ਲਾਂਗੇ ਗੱਲ ਤਾਂ।
ਹਾਂ,
ਗੱਲ ਬਣਾਉਣ ਵਾਸਤੇ ਆਏ ਆ।
ਲੈ ਵੀ ਮੈਂ ਦੋ ਕੁ ਮਹਿਕ ਨਾਲ ਗੱਲਾਂ ਮਾਰ ਲਵਾਂ, ਆਇਆ ਹੀ ਹਲੇ। ਟਾਈਲਾਂ ਵਾਲਾ ਬਾਈ ਆ ਗਿਆ। ਜਾਂ ਇੱਥੇ ਤੇ ਆਹ ਚਕਾ ਕੇ ਇੱਥੇ ਮੂਹਰੇ ਲਾ ਦਈਏ ਡੱਬੇ, ਉਹ ਬਾਹਰੇ ਸਫਾਈ ਕਰਵਾ ਕੇ ਨਾ ਇੱਥੇ ਆ।
ਕਿਆ ਚੀਜ਼? ਮੇਰੀ ਗੱਲ ਸੁਣੋ, ਜਿੰਨੇ ਕੁ ਆਉਂਦੇ ਆ ਨਾ ਛੋਟੇ,
ਹਾਂ, ਉਹ ਨਹੀਂ ਜੱਖਰੇ, ਉੱਥੇ ਗਰਦ ਪੈ ਜਾਣੀ, ਮੰਨਣੀ ਨਹੀਂ ਹੈ। ਤੈਨੂੰ ਕਹਿੰਦਾ ਵੀ ਅੰਦਰ ਗਰਦ ਪਰ ਬਾਹਰ ਪੈਣੀ ਨਹੀਂ ਉਹਨਾਂ ਪਰ।
ਗੱਲ ਤਾਂ ਸੁਣ ਲਓ, ਗੱਲ ਵੀ ਨਹੀਂ ਸੁਣਦੇ, ਆਏਂ ਪੈਣਾ ਭੱਜ ਗਏ ਉੱਪਰ ਨੂੰ।
ਹਾਂ, ਜਦ ਤੈਨੂੰ ਮੰਨਣੀ ਨਹੀਂ ਹੈ ਫਿਰ
ਤੁਸੀਂ ਬਹੁਤ ਮੰਨਦੇ ਆ।
ਉਹ ਜਾਣੇ ਨਹੀਂ ਵੜਨੇ, ਗੇਟ ਛੋਟਾ ਉਹ।
ਮਿਣ ਕੇ ਦੇਖੇ ਆ ਮੈਂ, ਜਿਹੜੇ ਛੋਟੇ ਡੱਬੇ ਆ, ਆਹ ਛੋਟੇ ਹੀ ਨੇ ਆਹ, ਇਹ ਆ ਜਾਣੇ ਇਹ।
ਹਾਂ ਹਾਂ ਹਾਂ, ਕਿਹੜੇ? ਇੱਕ ਅੱਧਾ ਆ ਜਾਊਗਾ ਵਿੱਚ ਹੋਰ।
ਇਹ ਲੈ ਇੱਕ ਅੱਧਾ
ਜੇ ਬਾਹਰੇ ਸਾਰੇ ਟਿਕ ਜਾਣਗੇ ਫੇਰ ਇੱਥੇ ਫੇਰ ਬਾੜੂ ਕੱਢੂਗੇ, ਔਖਾ ਹੋਊਗਾ।
ਲੈ।
ਬਾੜੂ ਫਿਰ ਕੱਢੂਗੇ, ਔਖੇ ਹੋਊਗਾ।
ਮੇਰੀ ਗੱਲ ਸੁਣ, ਉੱਥੇ ਲਾ ਕੇ ਨਾ ਫੱਟਾ ਖੜਾ ਕਰ ਦੇਣਾ ਮੂਹਰੇ।
ਅੱਛਾ, ਫਿਰ ਗਰਦ ਨਹੀਂ ਜਾਊਗੀ ਅੰਦਰ ਹੈ।
ਨਹੀਂ ਜਾਂਦੀ ਫਿਰ, ਜੇ ਫੱਟਾ ਹੀ ਆਏ ਉਹ।
ਜੇ ਬਾਹਰੇ ਰੱਖ ਦੂੰਗਾ ਸਾਰੇ ਫਿਰ ਕਿਹੋ ਜਾਊਗਾ?
ਰੱਖ ਦੋ ਸੀਮੈਂਟ, ਦੇਖ ਲੈ ਕਿੰਨਾ ਪਿਆ ਸਿੰਬਰ ਨੇ।
ਹਾਂ, ਉਹ ਚੱਕ ਦੇਣਾ ਉਹ ਇਹਨੇ ਆਹ ਜਿਹੜੇ ਉੱਪਰ ਚੜਾਏ ਹੋਏ, ਇਹਦੇ ਵਾਸਤੇ ਚੜਾਏ ਹੋਏ ਪੇਪਰ ਹਲੇ ਇਹਦੇ ਪਰ ਤਾਂ ਇੱਕ ਹੋਰ ਲਹਿਰ ਉਤਰਨੀ ਹਲੇ ਇਹਦੇ ਪਰ, ਇੱਕ ਉਹਦੇ ਪਰ ਵੀ ਚੜੀ ਹੁੰਦੀ ਲਹਿਰ ਇਹਦੇ ਪਰ।
ਇਹ ਨੰਗਾ ਵੀ ਹੈ, ਨੰਗਾ ਵੀ ਹੈ।
ਹਾਂ,
ਲੈ ਲੈ ਲੂ, ਕੋਈ ਨਹੀਂ ਹੈਗੀ।
ਕੋਈ ਨਾ ਬਾਹਰ ਕੱਪੜਾ ਪੈ ਜਾਊਗਾ ਫਿਰ।
ਦੇਖਣੇ ਨੂੰ ਪੈ ਜਾਊ।
ਮੇਰੇ ਤੇ ਨਹੀਂ ਬਾਈ, ਮੈਨੂੰ ਨਾ ਪੁੱਛੀ ਜਾ, ਜਿੱਥੇ ਤਾਂ ਲਾਉਣੇ ਲਵਾ ਦੇ ਬੰਦੇ, ਦੇ ਦਾਂ ਦੋ ਦਿਹਾੜੀ ਤੈਨੂੰ ਨਾਲ, ਜਿੱਥੇ ਲਾਉਣੇ ਰਖਾ ਦੇ ਫਿਰ। ਉਹ ਸੋਨੇ ਬਾਈ, ਆਹ ਮਾੜਾ ਥੱਲੇ ਨੂੰ ਇੱਧਰ ਇੱਧਰ ਕੰਮ ਕਰੋ ਪਹਿਲਾਂ ਯਾਰ, ਆ ਕੱਢੋ ਕੰਮ।
ਉਹ ਦੂਜਾ ਮੁੰਡਾ ਵੀ ਨਾਲ ਕਿੱਥੇ ਗਿਆ? ਦੂਜੇ ਨਾਲ ਆਇਆ ਵਾ ਛੋਟਾ।
ਹੈ।
ਉਹ ਦੂਏ ਮੁੰਡੇ ਨੂੰ ਬੁਲਾਏ,
ਆਪਣੀ ਆਪਣੀ ਰਸੋਈ ਆ ਗਈ।
ਨਾਲੇ
ਬੁਲਾ ਲਓ ਮੜੇ ਜਾ।
ਆਈ ਬਣੇ।
ਮੈਂ ਕਿਹਾ ਆਪਣੀ ਰਸੋਈ ਆ ਗਈ, ਇੱਥੇ ਨਾ ਟਾਇਲ ਲੱਗਣੀ, ਰਫ ਟਾਇਲ ਜਿਹੜੀ ਆਪਣੀ ਬਚੀ ਬੁਚੀ ਹੈ ਨਾ,
ਉਹ ਉਹਦੇ ਪਿੱਛੇ ਪਈ ਹੈ ਤਿੰਨ ਚਾਰ ਟੁਕੜੇ ਬੜੇ।
ਆ ਇੱਧਰ ਇੱਧਰ ਲੱਗਣੀ ਥੱਲੇ ਥੱਲੇ ਆਹ। ਫਿਰ ਨਾ ਇੱਥੇ ਬਾਕਸ ਲਾਉਣੇ ਇਹਨਾਂ ਨੇ ਇੱਕ ਅੱਧੇ ਦਿਨ ਚ।
ਹਾਂਜੀ। ਅੱਜ ਲਾਉਣੀ ਆ?
ਹੈਂ?
ਅੱਜ?
ਹਾਂ, ਇੱਥੇ ਸਾਰਾ ਕੱਢ ਕੇ ਸਮਾਨ ਆਹ ਇਹ ਸਾਈਡ ਤੇ ਘੁੰਮਣਾ ਪੈਣਾ ਇਹਦੀ।
ਅੱਜ 2 ਦਿਨ ਰੁਕ ਜਾਓ ਹੁਣ।
ਹਾਂ,
ਉਹ ਮੈਂ ਫਰੰਟ ਕਢਾ ਲੈਣਾ।
ਕਿਹੜਾ ਬੰਦਾ ਹੋਇਆ ਫਰੰਟ ਵਾਲਾ ਇਹ?
ਹਾਂ, ਨਹੀਂ ਹੈਗਾ
ਫਰੰਟ ਉਹ ਲਿਆਂਦਾ ਬੰਦਾ ਮੈਂ।
ਅੱਛਾ, ਤੂੰ ਇੱਧਰ ਤੋਂ ਉੱਧਰ ਹੋ ਲੱਗਾ, ਤੂੰ ਇੱਧਰ ਲੱਗਿਆ ਨਹੀਂ।
ਦੂਜਾ।
ਨਹੀਂ ਆਏ ਨਹੀਂ ਹੋਣਾ।
ਚੱਲ ਮੈਂ ਫੋਨ ਕਰਕੇ ਪੁੱਛਦਾ ਇੱਕ ਮਿੰਟ, ਮੈਂ ਪੁੱਛਦਾ ਇੱਕ ਮਿੰਟ ਮੈਂ।
2 ਦਿਨ ਰੁਕ ਜਾਓ।
ਆਪਣੇ ਬਾਅਦ ਚ ਦਾ 13 ਦਾ ਚੱਕਰ ਪੈਂਦਾ, 13 ਦੀ ਆ ਜਾਂਦੀ ਆ।
ਹਾਂ, ਆ ਜਾ, ਧੰਮਾ ਮਿਸਤਰੀ ਵੀ ਆ ਚੁੱਕਿਆ। ਕਹਿੰਦਾ ਇੱਥੇ ਯਾਰ
ਆਹ ਪੰਗਾ ਪੈਂਦਾ।
ਹੈ ਤਾਂ ਮੈਂ ਇਹਦੇ ਪਰ ਕਹਿੰਦਾ ਧਰ ਤੇ ਘੁਮਾਉਣੇ ਨੂੰ।
ਘੁਮਾ ਦੂੰਗਾ ਤਾਂ ਮੈਂ 13 ਦੀ ਆ ਜਾਂਦੀਆਂ ਬਾਅਦ ਚ, ਤਾਂ ਬਾਅਦ ਚ ਲਾਉਂਦੇ ਆ।
ਹਾਂ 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 ਹਾਂ, ਹੁਣ ਤਾਂ ਹਾਲ ਤਾਂ ਕੱਚਾ ਹੀ ਆ ਉੱਪਰ ਹਾਲ ਤਾਂ।
ਦਾ ਊਂ ਦਾ ਘੁਮਾ ਦਾਂ ਤਾਂ ਮੜੀ ਰਿਪੇਅਰ ਜੀ ਕਰਨੇ ਪੈਣੀ ਇੱਕ ਵਾਰ ਇਹਦੀ।
ਅੱਛਾ,
ਜੇ ਨਾ ਰਿਪੇਅਰ ਨਹੀਂ ਕਰੀ ਦੀ ਆਪਾਂ ਨੇ।
ਹਾਂ ਹਾਂ
ਹੁਣ ਤਾਂ ਠੀਕ ਆ।
ਹਾਂ ਹਾਂ ਹਾਂ, ਅੱਛਾ ਕਰਦੀ ਬਾਅਦ ਚ ਫਿਰ।
ਮੈਂ ਕਿਹਾ ਤੇਲ ਦਿਖਾ ਦਿੰਦੀ ਆ ਇਹ।
ਅੱਛਾ,
ਉੱਪਰ ਪਾਣੀ ਲਾਤਾ ਵਾ।
ਦੋ ਹਾਲਾਤ ਤੋਂ ਉੱਪਰ ਇੱਕ ਵਾਰ ਹੁਣ ਫੇਰ ਚੜਾ ਦੀ ਪਾਣੀ ਦੇ ਨਾਲ ਆਹ।
ਠੀਕ ਆ, ਉੱਪਰ ਹੁਣ ਖੜਦਾ ਨਹੀਂ ਪਾਣੀ ਕਿਤੇ।
ਹਾਂ ਠੀਕ ਹੈ, ਇੱਕ ਸਾਈਡ ਨੂੰ ਖੜਦਾ ਥੋੜਾ ਜਿਹਾ।
ਉਹ ਟੈਂਕੀ ਵਾਲੀ ਜਗ੍ਹਾ ਤੇ ਮੈਂ ਕਹਿੰਦਾ ਉਹੀ ਪਾ ਦਾਂਗੇ।
ਉਹ ਯਾਰ ਆਪਾਂ ਤਾਂ ਗਲਤੀ ਹੋ ਗਈ ਉੱਥੇ ਨਾ ਮੂਹਰੇ ਰਤੇ ਲਾ ਕੇ ਮੂਹਰੇ ਵਿੱਚ ਅੰਦਰ ਕੱਚੇ ਹੀ ਛੱਡ ਦੇਣਾ ਤਾਂ ਭਾਵੇਂ
ਉਹ ਨਹੀਂ ਕਿਉਂ ਆਇਆ ਤੇ ਮੀਂਹ ਕਿਣੀ ਦਾ ਪਾਣੀ ਦਾ ਬਾਰਿਸ਼ ਕਈ ਵਾਰ ਇੱਧਰ ਦੀ ਹੁੰਦੀ ਆ ਨਾ, ਪਾਣੀ ਫੇਰ ਅੰਦਰ ਉੱਥੇ ਜਮਾ ਰਹਿਣਾ ਦਾ ਤੇਰਾ।
ਉਹ ਇੰਨਾ ਕਿੰਨਾ ਕੁ ਪਾਛਲ ਥੜੀ 24 ਘੰਟੇ।
ਹੁਣ ਕਹਿੰਦਾ ਟੈਂਕੀ ਦਾ ਵੀ ਪਾਣੀ ਆਉਣਾ, ਉੱਥੇ ਉਹ ਗਿਰਦਾ ਖੂੰਜੇ 'ਚ, ਸਾਰਾ ਇੱਧਰ ਨੂੰ ਆਉਣਾ ਬਾਹਰ ਨੂੰ।
ਹੂੰ, ਅੱਛਾ, ਉਹ ਇੱਥੇ ਮੂਹਰੇ ਲਾਉਂਗਾ ਥੱਲੇ ਕੋਈ ਟਾਇਲ ਛੋਟੀ ਜੀ ਟੁਕੜਾ ਜਾ।
ਨਹੀਂ, ਉਰੇ ਉਹੀ ਭਰਾ ਦਾਂ ਇਹਨਾਂ ਦੇ ਬਲੂ ਜਿਹਾ, ਬਲੂ ਜਿਹਾ।
ਹੈਂ, ਕਿਆ ਚੀਜ਼ ਹੈ ਇੱਥੇ ਮੂਹਰੇ? ਅੱਛਾ,
ਕੋਈ ਚੀਜ਼ ਵੀ ਨਹੀਂ ਆਉਣਾ ਹੈਗਾ ਲੋਟ।
ਚੱਲ ਦੇਖ ਲੈਂਦੇ ਬਾਅਦ ਚ ਲਾਊਗਾ। ਉਹ ਭਾਈ ਇਹਦੇ ਪਰ ਵੀ ਲਾਉਣੀ ਟਾਇਲ ਆਹ ਇਹਦੇ ਪਰ।
ਟਾਇਲ ਲਾਉਣੀ ਕਿ ਪੱਥਰ ਲਾਉਣਾ?
ਹਾਂ, ਕਿਹਦੇ ਇਹਦੇ ਪਰ ਪੱਥਰ
ਪੱਥਰ ਲੱਗਣਾ ਬਲੈਕ।
ਨਹੀਂ ਟਾਇਲ ਹੈਂ।
ਹਾਂ, ਉਹ ਕਹਿੰਦੇ ਨੇ ਨਾ 1 ਇੰਚੀ ਮੂਰੇ ਨੂੰ ਕੱਢ ਦਿਓ।
ਹਾਂ ਹਾਂ
ਜੇ ਟਾਇਲ ਲਾਉਂਗੇ ਉਹਨੂੰ ਟੁੱਟ ਜਾਣਾ ਨੁੱਕਰ ਨੇ, ਪੱਥਰ ਲਾਉਂਗਾ ਪੱਕਾ ਥੋੜੀ
ਹਾਂ,
ਪੱਥਰ ਮੋਟਾ ਹੁੰਦਾ ਨਾ,
ਟੁੱਟਣਾ।
ਪੱਥਰ ਦਾ ਫਿਰ ਟਾਇਲ ਉਹਦੇ ਨਾਲ ਆਊਗਾ ਫਿਰ ਆਪਣਾ।
ਉਹੀ ਕਹਿੰਦਾ ਮੈਂ, ਤਾਂ ਹੀ ਤਾਂ ਮੈਂ ਸੁਜੈਸਟ ਕਰਿਆ।
ਉਹਦੇ ਨਾਲ ਆਉਣਾ।
ਚਲ ਠੀਕ ਹੈ, ਫਿਰ ਪੱਥਰ ਲਿਆਵਾਂ ਹੁਣ ਤੈਨੂੰ ਫਿਰ ਅੱਜ ਕੱਲ੍ਹ 'ਚ ਜਾ ਕੇ। ਫਿਰ ਪੌੜੀ ਦਾ ਕੰਮ ਇੱਧਰ ਖਿੱਚ ਲੈਣਾ ਫਿਰ ਤੁਸੀਂ 2 ਦਿਨ 'ਚ ਬਾਹਰ ਦਾ, ਇੰਨੇ ਜਿਹੜੇ ਨੇ ਖਿੱਚ ਲੈਣਾ।
ਹਾਂ ਜੀ ਹਾਂ।
ਉਹ ਤੇਰੇ ਭਾਈ ਨੇ ਤੰਗ ਕਰੇ, ਉਹ ਨਹੀਂ ਆਉਂਦਾ ਹੈਗਾ ਯਾਰ ਹੁਣ।
ਉਹਨੂੰ ਬੁਲਾ ਲਓ, ਉਹਦੇ ਕਰਕੇ ਮੇਰਾ ਕੰਮ ਖੜਾ।
ਹਾਂ,
ਆ ਪਾ ਲਓ, ਪਾ ਲਓ।
ਇੱਧਰ ਨਹੀਂ ਭਰੀ ਪਈ ਤੇਰੀ ਫੋਕਸੀ ਆਹ ਇੱਧਰ ਆਹ ਸਾਈਡਾਂ ਪਰ ਹੈਂ।
ਆ ਥੱਲੇ ਨਹੀਂ ਭਰੀ ਭਾਈ।
ਟੋਨੇ ਤੇਰਾ ਸੋਹਣੇ ਉਹ ਰਹਿੰਦੀ ਤੇਰੀ ਫੋਕਸੀ ਥੱਲੇ ਭਰਨੇ ਨੂੰ ਆਹ।
ਉਹ ਚਿੱਟਾ ਭਰ ਹੋਣਾ ਜੀ, ਭਰ ਦੇਣਾ, ਉਹਨੂੰ ਨਹੀਂ ਟਾਈਮ ਲੱਗਣਾ।
ਅੱਛਾ
ਚਿੱਟਾ ਭਰ
ਠੀਕ ਹੈ
ਗਰਾਊਂਡਿੰਗ ਹੋਊਗੀ ਇੱਥੇ।
ਠੀਕ ਹੈ ਠੀਕ ਠੀਕ। ਵੈਲ ਫਿਨਿਸ਼ ਚਾਹੀਦਾ, ਵੈਲ ਫਿਨਿਸ਼, ਕੋਈ ਉਂਗਲੀ ਨਾ ਚੱਕੇ ਵੀ ਉਹ ਦੇਖਿਆ ਹੋਇਆ ਹੋਇਆ। ਲਓ ਜੀ ਸਾਡਾ ਕਾਰਪੈਂਟਰ ਵੀ ਆ ਗਿਆ, ਧੰਨ ਭਾਗ ਸਾਡੇ, 2 ਦਿਨ ਬਾਅਦ ਦਰਸ਼ਨ ਹੋਏ ਤੁਹਾਡੇ। ਆ ਜਾ, ਆ ਜਾ ਮਾੜਾ ਜਿਹਾ। ਆ ਦੇਖ ਬੰਦਾ ਲਾਇਆ ਮੈਂ ਕੰਮ ਪਰ ਯਾਰ, ਨਹੀਂ ਤਾਂ ਕੰਮ ਵਧੇ ਨਹੀਂ ਤਾਂ ਹੁਣੀ ਰੋਕਦੀ ਉਹਨੂੰ। ਸਹੀ ਹੈ, ਮੈਂ ਕਿਹਾ ਵਿੱਚ ਵਿੱਚ ਰੰਗ ਮਰਵਾ ਦਈਏ।
ਠੀਕ ਹੈ, ਠੀਕ ਹੈ, ਠੀਕ ਹੈ। ਨਾ ਨਾ, ਵਧੀਆ ਵਧੀਆ।
ਹਾਂ ਇਹ ਪਿੱਠ ਮੁੜੀ ਤਾਂ ਨਹੀਂ ਮਰੋਲੀ
ਹੋਰ ਭਾਈ ਬਿਲਕੁਲ।
ਨਾ ਠੀਕ ਹੈ, ਵਧੀਆ ਵਧੀਆ।
ਰਹਿਣੀ ਦੀ ਪਿੱਛ ਮੁੜੀ ਪਿੱਠ।
ਨਾ ਨਾ, ਲੋੜ ਨਹੀਂ ਵਿੱਚ ਕਿਆ ਲੋੜ ਆ।
ਹਾਂ ਹਾਂ
ਬਸ ਇਹਨਾਂ ਪਰ ਨਾ ਮੇਰਾ ਵੀਰ ਲੱਗਣ ਦੀ ਬੁਰਸ਼ ਇਹਦੇ ਪਰ।
ਇਹਦੇ ਭੰਨ ਲਾਈ ਬੁਰਸ਼ ਭਾਈ।
ਇਹਦੇ ਪਰ ਉਹਨਾਂ ਪਾਲਸ਼ ਕਰਨੀ ਨਾ, ਫੋਟੋ ਨਾ ਇਹਦੇ ਪਰ ਮਾਰ ਦੇ।
ਨਾ ਵਿੱਚ ਨਾ ਅੰਦਰ ਮਾਰਨਾ।
ਹੈਂ
ਮਾਰਨਾ ਮਾਰ ਦੇ।
ਮਾਰਨਾ ਮਾਰ ਜੇ, ਬਚ ਕੇ ਨਾ ਮਾਰ ਦੇਈਂ। ਮੈਂ ਤਾਂ ਹੋਰ ਥੋੜਾ ਪਤਲਾ ਕਰ ਲੈ, ਠੀਕ ਹੈ।
ਠੀਕ ਆ, ਇਹ ਥੱਲੇ ਮਾਰਨਾ ਨਾ।
ਹਾਂ ਮਾਰਨਾ ਮਾਰਦੇ ਮਾਰਦੇ ਥੱਲੇ ਵੀ।
ਖਿੱਚਣ ਵਾਲੇ ਵੀ ਆ ਗਏ।
ਹਾਂ
ਬਾਅਦ ਚ ਕਰਾਈ ਇਹਨੂੰ।
ਬਾਅਦ ਚ ਕਰਾਵਾਂਗੇ ਹੁਣ। ਉਹਨੇ ਮੈਨੂੰ ਪੁੱਛ ਕੇ ਨਹੀਂ ਕਰਿਆ, ਚੱਕ ਲਿਆਂਦਾ ਸਮਾਨ।
ਹਾਂ ਤੇ
ਮੈਂ ਤਾਂ ਹਲ ਤਾਂ ਜਦ ਐਂ ਥੋੜੀ ਹਰੀ ਹਰੀ ਜਿਹੀ ਨਿਬੜ ਲੈਣੀ ਤੀ ਤਾਂ ਮੰਗਾਉਣਾ ਤਾਂ ਉਹ।
ਹਾਂ, ਤਾਂ ਮੰਗਾਉਣਾ। ਚੱਲ ਇਹ ਬੱਲੀ ਬੱਲੀ ਪਾ ਦੇ। ਬਾਬਾ ਜੀ ਤੁਹਾਨੂੰ ਦੱਸੂਗਾ ਜੇ ਫਿਟਿੰਗ ਕਰਨੀ ਹੈ।
ਮੈਂ ਉਹਨੂੰ ਕਿਹਾ ਤੁਹਾਡੇ ਅੰਦਰ ਬੜੀ ਪਾੜ ਚੀੜ ਹੋ ਰਹੀ ਹੈ, ਤੂੰ ਚੱਕ ਲੈਂਦੇ ਇਹ। ਹਾਂ ਡਾਊਨ ਜਿਹੜੇ ਆ ਸੀਮੈਂਟ ਵਾਲੇ ਟੋਟੇ ਆ ਇਹ ਚੱਕ ਕੇ ਇੱਥੇ ਲਾ ਮੂਹਰੇ ਯਾਰ। ਕਿੰਨੇ ਕੁ ਪਏ ਆ ਇਹ?
ਉਹ ਉੱਤੀ ਨੂੰ ਆ ਕਰਨਾ ਉਰੇ ਰੋਡ।
ਕਿਹਦੇ ਇੱਥੇ ਨਾ ਜਿਹੜੀ ਅੰਦਰ ਪਈ ਆ ਹਾਲੇ ਬਾਹਰ ਕੱਢਣੀ ਯਾਰ। ਆਹ ਰਸੋਈ ਜਿਹੜੀ ਹੈ ਡਾਊਨ, ਜਿਹੜੇ ਤਾਂ ਛੋਟੇ ਡੱਬੇ ਦੇ ਵਿੱਚ ਆ, ਜਿਹੜੇ ਛੋਟੇ ਡੱਬੇ ਆ ਇਹ ਇੱਧਰ ਟਿਕਾ ਅੰਦਰ ਲਿਆ ਕੇ ਇੱਥੇ। ਹਾਂ ਇੱਧਰ ਆ, ਤੈਨੂੰ ਦਿਖਾਉਂਦਾ ਮੈਂ।
ਕਿੱਧਰ ਦਾ ਸਮਾਨ ਆ ਗਿਆ?
ਹੈਂ ਹਾਂ ਪਹਿਲਾਂ ਐਂ ਕਰ, ਪਹਿਲਾਂ ਬਾਹਰ ਖਵਾ ਲੈ, ਜਿਹੜੇ ਬੜੇ ਡੱਬੇ ਬਾਹਰ ਕੱਢ ਲੈਂਦੇ ਪਾ, ਇਹਦਾ ਸੀਮਿੰਟ ਕਰ ਲੈ ਸੈੱਟ। ਤਾਂ ਤੰਮੇ ਆ ਕਰਵਾਈ ਫਿਰ ਇੱਥੇ ਜਿਹੜੇ ਟੋਟੇ ਨਾ, ਆਹ ਜਿਹੜੇ ਛੋਟੇ ਟੋਟੇ ਉਹਦੇ ਪਰ ਖਵਾ ਦੇ ਉੱਪਰ, ਜਾਂ ਫਿਰ ਆਏ ਨਾ ਕਰੇ ਰੇਤਾ ਕਢਾ ਲੈਂਦੇ ਬਾਹਰ ਪਹਿਲਾਂ ਇਹ ਰਹਾ
ਰੇਤਾ ਕਢਾ ਲਾ ਇੱਥੇ, ਤੇਰਾ ਪੌੜੀ ਹੇਠਾਂ ਸਾਰਾ ਸਮਾਨ ਆ ਜਾਣਾ, ਨਹੀਂ ਭਿੱਜਣੇ ਵਾਲਾ ਸਮਾਨ ਇੱਕ ਸਾਈਡ ਰਹੂੰਗਾ ਤੇਰਾ।
ਨਹੀਂ ਇੱਥੇ ਸੀਮਿੰਟ ਆ ਜਾਣਾ, ਇੱਧਰ ਸੀਮਿੰਟ ਰੱਖ ਦਾਂਗੇ।
ਨਹੀਂ, ਸੀਮਟ ਦਾ ਉੱਥੇ ਇੱਥੇ ਰੱਖ ਲਾ, ਉਰੇ ਪੌੜੀ ਦੇ ਹੇਠਾਂ ਆਪਣਾ ਜੁਗਾੜ ਰਖਾ ਲਾ ਸਾਰਾ।
ਹੂੰ ਹੂੰ ਹਾਂ
ਤੇ ਰੇਤਾ ਰੇ ਕੰਮੇ ਆਉਣਾ ਬਾਹਰ ਕੰਮ ਕਰਾਉਣਾ।
ਰੇਤਾ ਇਹਦੇ ਨਹੀਂ ਆਉਣਾ ਉੱਪਰ ਤਾਂ ਉਹ ਹੁੰਦਾ ਨਾ ਪੰਗਾ।
ਤੂੰ ਐਂ ਕਰ ਡਾਊਨ, ਇਹ ਰੇਤਾ ਕੱਢ ਲੈ ਬਾਹਰ ਕੱਢ ਦੇ ਯਾਰ ਰੇਤਾ ਇਹ ਕਾਹਦਾ ਤੂੰ ਦੱਸ ਤਾਂ ਪਾਸ ਤਾਂ ਕਰਿਆ ਨਹੀਂ ਹੈ।
ਇਹਦਾ ਕਿਆ ਬਣਿਆ ਫਿਰ ਹੁਣ?
ਤੂੰ ਦੱਸਿਆ ਹੈਗਾ, ਤੂੰ ਦੇ ਆਰਡਰ।
ਹਾਂ ਦੇ ਦੇਵਾਂ ਆਰਡਰ ਨੂੰ।
ਉਧਰ ਤੁਹਾਨੂੰ ਕਹਿਣ ਨੂੰ।
ਮੂਹਰੇ ਮੂਹਰੇ ਬੰਦਾ ਰਸਤਾ ਕਲੀਅਰ ਕਰਾਉਂਦਾ ਜਾਂਦਾ ਹੋਇਆ। ਹਾਂ।
ਸਰਨੇ ਚਾਚੇ ਦਾ ਗੰਨਾ ਹੈਂ।
ਉੱਚਾ ਹੋ ਗਿਆ।
ਡੌਨ ਡੌਨ ਸਵੇਰ ਦਾ ਚਾਹ ਚਾਹ ਕਰੀ ਜਾਂਦਾ, ਚੱਕ ਲੈ
ਜਾ ਗਲਾਸ ਕੱਢ, ਕਿੱਥੇ ਆ
ਅੰਦਰ ਫੜਾ, ਉੱਪਰ ਅੰਦਰ ਫੜਾਇਆ।
ਜਿਹੜਾ ਯਾਰ ਪਾਣੀ ਵਾਲਾ ਦੂਆ ਟੂਟੀ ਟੈਂਕੀ ਵਾਲਾ ਜਾਂਦਾ ਉਹਦੀ ਗੱਲ।
ਉਹ ਵੀ ਰੋੜੀ ਥੱਲੇ ਆਓ,
ਉਹ ਤੈਨੇ ਇਹਦੇ ਨਾਲੇ ਰੱਖਿਆ ਹੋਇਆ ਇਹਦੇ ਜੋੜ ਦੇ ਨਾਲ।
ਰੋੜੀ ਦੇ ਨਾਲ ਹੀ, ਰੋੜੀ ਥੱਲੇ ਆਓ।
ਹਾਂ ਹਾਂ, ਬਸ
ਕਿਆ ਹੋ ਗਿਆ ਹੁਣ ਇੱਥੇ?
ਸੱਪ
ਪਾਇਪ ਉਹਦੇ ਰਾਜ ਵਾਲੇ ਦੇਖਦੇ
ਸੱਪ ਆ ਗਿਆ। ਉਹ ਚਾਹ ਬੁਲਾ ਬੰਦੇ ਦਾ, ਚਾਹ ਜ਼ਿਆਦਾ ਨਹੀਂ ਬਣਾਤੀ ਜਿਹਨਾਂ ਨੇ।
ਆਹ ਬੰਦੇ ਦੇਖ ਲੈ ਕਿੰਨੇ ਆ।
ਬੰਦੇ ਘੱਟ ਆ, ਚਾਹ ਜ਼ਿਆਦਾ।
ਤਿੰਨ ਉੱਪਰ ਆ,
ਚਾਹ ਪੀ ਲਓ ਭਾਈ ਓਏ,
ਚਾਹ ਪੀਣੇ, ਚਾਹ ਹੈਗੇ।
ਤਿੰਨ ਚਾਰ
ਆ ਜਾਓ ਆ ਜਾਓ, ਇੱਕ ਘੰਟਾ ਚਾਹ ਪੀਣੇ ਨੂੰ ਲਾਉਣਾ।
ਛੇ ਸੱਤ 10, 10 ਜਣੇ ਆ।
ਠੀਕ ਹੈ ਵੀ ਇੱਕ ਇੱਕ ਘੰਟਾ ਚਾਹ ਪੀਣੇ ਕੋ ਲਗਾਣਾ ਅੱਜ।
ਹਾਂ, ਤੇ ਮੇਰਾ ਨੂੰ ਕਹਿੰਦਾ 10 ਮਿੰਟ ਚੱਲੀ ਵੀ ਆ।
ਤਾਂ ਮੈਂ ਕਹਿੰਦਾ ਜਦੇ ਸਾਡੇ ਚਾਹ ਹੀ ਬੰਦ ਕਰਾ ਦਿੰਦਾ ਵਾ ਇਹ।
ਹੈਂ, ਉਹ ਵੀ ਠੇਕਾ ਕਰ ਹੁਣ, ਠੇਕਾ ਹੀ ਕਰ ਲੈ ਇਹਦਾ ਸਫਾਈ ਦਾ।
ਕੱਲ ਆਉਣਾ ਬਗਲ ਦਾ ਵੀ ਠੇਕਾ 40 ਰੁਪਏ,
ਲੈ ਲਾ 15,000 ਰੁਪਏ ਸਾਰਾ, ਜਿੰਨੇ ਵੀ ਕੰਮ ਲੈ ਬਾਹਰ ਨਿਕਲ ਬਸ ਫਿਰ।
ਨਿਕਲ ਹੋਏ ਤੂੰ।
20 ਰੁਪਏ ਨੂੰ ਆਇਆ ਕਰਦਾ ਨਾ ਮੈਂ ਸਾਰਾ।
15 20 ਨੂੰ ਬਾ ਕਰ ਦੇ, ਨਿਬੇੜ ਦੇ।
ਜਾ ਨਬੇੜ ਦੇ ਜਾ ਯਾਰ ਵੀਰ ਮੈਨੂੰ ਜਾ ਚੱਕ ਜਾ, ਠੀਕ ਹੈ ਜਾ।
20 ਨੂੰ ਠੀਕ ਆ।
ਠੀਕ ਹੈ।
ਦਿੱਤਾ ਮੈਂ ਮਾਨਾ ਕਿੰਨਾ ਏਰੀਆ ਹੋ ਗਿਆ 100 ਫੁੱਟ।
ਹਾਂ ਸਾਰੇ ਆਏ ਉੱਪਰ ਪਿੰਡ ਵੱਲੋਂ ਘੁਮਾ ਦੇ, ਪਿੰਡ ਵੱਲੋਂ ਘੁਮਾ ਦੇ। ਹਾਂ
ਬਾਉਂਡਰੀ ਘੁਮਾ ਦੇ ਪਿੰਡ ਵਿੱਚ।
ਮੇਰਾ ਕਰਾਦੇ ਕਿੱਥੇ ਆ?
ਚੱਕ ਲਿਆ ਉਹ ਪਿਆ।
ਆ ਨਹੀਂ ਲਿਪੇ ਚੱਕ
ਕਿੱਥੇ ਆ ਕਲਾਸ?
ਉਹ ਮੈਂ ਤਾਂ ਕਹਿੰਦਾ ਵੀ ਇੱਥੇ ਲੱਗ ਜਾਂਦਾ, ਇੰਨਾ ਕੁ ਹੱਥ ਕੱਢ ਲੈਂਦਾ। ਹਾਂ ਉਹ ਕੱਢ ਲੈਂਦਾ, ਇਹਨੂੰ ਟਾਈਮ ਤਾਂ ਲੱਗਣਾ ਹੀ ਆ ਨਾਲ ਡਾਊਨ।
ਪੈੜ ਲੱਗਣੀ ਆ, ਪੈੜ ਲਾਉਣੀ ਆ ਇਹਨਾਂ ਦੀ ਹੁਣ ਟੈਲਾਂ ਵਾਲੇ ਦੀ।
ਕਿਹੜੀ?
ਟੈਲ ਲੈਣੇ ਦਾ ਠੇਕਾ ਕਰ ਲਿਆ ਪੈਡ ਲਾਉਣ ਦਾ,
ਅੱਛਾ
1500 ਲੈ ਲੈਣਾ ਆਪਾਂ ਨੇ ਟੈਲਾਂ ਵਾਲੇ ਦੇ ਅੱਜ।
ਅੱਛਾ,
ਚੱਲ ਜੀ
ਦਿਹਾੜੀ ਪਾਰ ਆ।
ਤੈਂ ਕਾਹਨੂੰ ਕੰਮ ਕਰਨਾ ਜਦੋਂ?
ਇਹ ਟੈਪ ਪੈੜ ਤਾਂ ਐਂ ਲਾਉਣੀ ਨਾ, ਲਾ ਕੇ ਦੇਣੀ ਹੈ। ਲੈ ਫਿਰ ਤਾਂ ਤੇਰੀ ਗੱਲ ਬਣ ਗਈ, ਦਿਹਾੜੀ ਪੈ ਗਈ ਤੇਰੀ, ਪਾਰਟੀ ਤੇਰੇ ਵੱਲ ਅੱਜ।
ਤੇ 500 ਹੀ ਲੱਗਣਾ ਹੈ,
ਹਾਂ
ਲਿਆਓ ਭਾਈ, ਲਿਆਓ ਗਲਾਸ।
500 ਹੀ ਲੱਗਣਾ ਹੈ ਬਾਈ,
ਡਾਊਨ ਚੱਕੇ ਅੰਦਰ ਨਹੀਂ ਹੈ,
ਕਿੱਥੇ?
ਬਾਕੀ ਖਾਣਾ ਪੀਣਾ ਬਾਈ।
ਕੱਢੇ ਅੰਦਰ ਉਹ।
ਉਹ ਚਾਰ ਪੰਜ ਰੱਖ ਤੇ ਪੀਸ, ਛੋਟਾ ਜਿਹਾ ਵਿਹਲਾ ਕਰਤਾ।
ਅੱਛਾ ਇੱਧਰ, ਹਾਂ ਇੱਧਰ ਵਿਹਲਾ ਗੱਲ ਇੱਧਰ ਰੱਖ ਲੈਂਦੇ ਆ।
ਮੈਂ ਕਿਹਾ ਇੱਧਰ ਕਰ, ਫੇਰ ਰੇਤਾ ਚੱਕਦੇ ਫਿਰ, ਹੋ ਗਿਆ ਫਿਰ ਉਹਰੇ ਕੱਪੜਾ ਹੁਣ ਅੰਦਰ ਕਰ।
ਮੈਂ ਫਿਰ ਪਤਾ ਕਿਆ ਕਰਦਾ, ਇਹ ਸਾਲੇ ਦੋ ਤਿੰਨ ਵਾਰੀ ਬਾਹਰ ਅੰਦਰ ਜਾਣੇ ਆ ਇਹ, ਠੀਕ ਹੈ। ਹੁਣ ਇਹਨਾਂ ਨੇ ਚੱਲ ਹਾਲ ਤਾਂ ਆਪਾਂ ਨੇ ਕੱਢਣੀ ਨਹੀਂ, ਉਹ ਜਗ੍ਹਾ ਬਣਾ ਕੇ ਰੱਖ ਲੈ ਇੱਥੇ, ਠੀਕ ਹੈ। ਤੇ ਜਗ੍ਹਾ ਬਣਾ ਕੇ ਰੱਖ ਲੈ ਆ, ਬਸ ਨਾਲੇ ਇਹਨੇ ਜਦੋਂ ਆਹ ਸਮਾਨ ਚੁਕਵਾ ਕੇ ਤੇ ਟਾਇਲ ਲਵਾ ਕੇ ਫਿਰ ਆਪਣੇ ਅੰਦਰ ਹੀ ਪਾੜ ਦੇਣੇ ਇਹ। ਐਦਾਂ ਕੁਛ ਕਰਨਾ ਪੈਣਾ ਆਪਾਂ ਨੂੰ। ਜਗ੍ਹਾ ਜੀ ਬਣਾ ਲਾ, ਸੀਮਿੰਟ ਚੱਕ ਦੇ ਬਸ ਇੱਥੇ ਤੇ ਇੱਥੇ ਝਾੜੂ ਮਾਰਦੀ ਬਸ। ਉਹ ਤੋਂ ਬਾਅਦ ਸੀਮਿੰਟ ਰੱਖਿਆ ਕਿੱਥੇ ਆ?
ਮੈਂ ਤਾਂ ਪਿਆ ਚੁੱਕਾ।
ਚਿੱਟਾ ਤਾਂ ਇੱਧਰ ਰੱਖਤਾ, ਦੂਜਾ ਚੁਕਾ ਕੇ ਨਾਲ ਲਾ ਕੇ ਇੱਕ ਬੰਦਾ ਕੋਈ ਇੱਧਰ ਲਵਾ ਲੈ ਢੇਰ।
ਹੂੰ।
ਮੈਂ ਕਹਿੰਦਾ ਇੱਥੇ ਮੂਹਰੇ ਮੂਹਰੇ ਆਹ
ਵਾਹ।
ਚਾਹ ਪੀ ਲਓ ਪਹਿਲਾਂ।
ਆ ਗਿਆ, ਖੜ ਜਾ।
ਕੱਪ ਆਪਣੇ ਨਾਲੇ ਲੈਂਦੇ।
ਨਾ ਨਾ,
ਹਾਂ, ਇਹ ਕਿਹਦਾ ਕੱਪ ਹੈ?
ਇਹ ਬੈਗ ਚ ਆ ਗਿਆ ਜੀ ਮੇਰੇ।
ਬਸ ਠੀਕ ਹੈ। ਮੈਂ ਕਿਹਾ ਇੰਨੀ ਤਰੱਕੀ ਹੋ ਗਈ।
ਹੋਰ ਕਿਆ।
ਚਾਹ ਇੱਕ ਨੰਬਰ ਬਣਦੀ ਸਾਡੇ ਘਰ 'ਚ, ਸਪੈਸ਼ਲ ਚਾਹ ਪੱਤੀ ਲੈਂਦੀ ਹੋਈ ਆ। ਨਹੀਂ ਸਹੀ ਗੱਲ ਹੈ।
ਲਾਈਨ ਚ ਚਿਣਨੇ ਸ਼ੁਰੂ ਕਰਤੇ ਜੀ ਅਸੀਂ।
ਉਹ ਉਹਨਾਂ ਮੁੰਡੇ ਨੂੰ ਪੁੱਛ ਲਾ ਚਾਹ ਕਿੱਦਾਂ ਬਾਈ?
ਬਹੁਤ ਵਧੀਆ ਜੀ।
ਵੇਖਿਆ,
ਲਾਈਨ ਚ ਸ਼ੁਰੂ ਕਰਦੇ, ਲਾਈਨ ਚ ਸ਼ੁਰੂ ਕਰਦੇ, ਲਾਈਨ 'ਚ ਰੱਖਣੇ ਸ਼ੁਰੂ ਕਰਤੇ।
ਮਹੀਨੇ ਬਾਅਦ 200 ਰੁਪਿਆ।
ਫਿਰ ਅੱਜ ਦਾ 100 ਰੁਪਏ ਦੇ ਦਿਓ, ਅੱਜ ਦਾ ਮਹੀਨਾ ਖਤਮ ਨਾ, ਅੱਜ ਦਾ ਮਹੀਨਾ ਖਤਮ ਹੋ ਗਿਆ।
ਅੱਜ ਦਾ ਨਹੀਂ, ਅੱਜ ਦਾ ਨਹੀਂ, ਜਦੋਂ ਇਹ ਅੱਜ ਦਾ ਡੌਨ, ਅੱਜ ਦੀ ਡੇਟ ਨੋਟ ਕਰ ਲੈ, ਅੱਜ ਦੀ ਵੀਡੀਓ ਦੇਖ ਲੈ। ਜਦ ਮਹੀਨਾ ਪੂਰਾ ਹੋ ਗਿਆ ਤੇ ਗਲਾਸ ਧੋ ਕੇ ਰੱਖਣੇ ਨਾਲੇ।
ਹਾਂ,
ਹਾਂ, ਜਦ ਮੈਂ ਚਾਹ ਲੈ ਕੇ ਆਉਂਗਾ, ਜੇ ਨਾ ਹੋਏ ਫਿਰ ਤੇਰੇ ਤੇ ਉਲਟਾ ਤੇਰੇ ਤੇ ਲੈਣੇ ਆ।
ਚੱਲ ਠੀਕ ਆ ਬਾਈ।
ਹਾਂ ਲੈ ਭਾਈ ਵੀਰ ਆਉਣੇ ਆ। ਕਿਹੜੇ ਪਿੰਡ ਦਾ ਵੀਰੇ?
ਪਿੰਡ ਵੀਰ ਲੋਧੀ ਮਾਰਾ ਮੇਰਾ ਜੀ, ਉਹ ਨਾਲਾਗੜ੍ਹ ਕੋਲ।
ਨਾਲਾਗੜ੍ਹ ਕੋਲ?
ਨਹੀਂ, ਰੋਪੜ ਦੇ ਪਾਏ ਤੇ ਘਨੌਲੀ ਕੋਲ ਆ ਜੀ।
ਅੱਛਾ, ਘਨੌਲੀ ਕੋਲ ਪੈ ਜਾਂਦਾ। ਠੀਕ ਹੈ, ਠੀਕ ਹੈ, ਠੀਕ। ਇੱਥੇ ਜਿਹੜੀ ਆਖੜ ਪਹਿਲਾਂ ਜੀ ਪੈਣੀ ਉਹਦੀ ਪ੍ਰੋਸੈਸ ਕਰ ਰਹੇ ਤੇ। ਲਓ ਜੀ, ਹੁਣ ਮੈਂ ਜਾਇਆ ਮੈਂ ਰੋਪੜ ਤੇ ਚੱਕੀ ਗਾੜੀ। ਇਹ ਨਾ ਅਸੀਂ ਕੱਲ ਇੱਥੇ ਆਏ ਦੁਕਾਨ ਪਰ ਮੈਂ ਤੇ ਫਲੈਕਸ ਬਣਵਾਇਆ ਤਾ। ਇਹ ਕਰਮਾਂ ਵਾਲਾ ਨਾ, ਇਹ ਕਰਮਾਂ ਵਾਲਾ
ਹਰਮਾਲ ਉਧਰ ਛਾਪਣ ਲੱਗਾ, ਉਧਰ ਚੜ ਗਿਆ। ਜਾਨੂੰ ਬਾਈ ਤੇ ਲਿਆ, ਜਾਨੂੰ ਡੀਲ ਵੀ ਪੱਕੀ ਹੋ ਗਈ ਉਧਰ।
ਉਧਰ ਕਿਰਾਏ ਪਰ ਡੀਲ ਪੱਕੀ ਹੋ ਗਈ। ਡੀਲ ਪੱਕੀ ਹਲੇ ਹੋ ਰਹੀ ਆ। ਉਹਦੇ ਅੱਜ ਖੜ ਕੇ ਗੱਲਬਾਤ ਕਰਦੇ ਉਹਨਾਂ ਨਾਲ, ਖੜ ਕੇ ਗੱਲਬਾਤ ਕਰਦੇ ਆ।
ਹੈ।
ਮਾਰਬਲ ਸ਼ੇਡ ਸਰਮੈਕਾ,
ਟੈਕਸਚਰ
ਇਹਦਾ ਮੈਟ ਫਿਨਿਸ਼ ਹੈ ਯਾਰ।
ਟੈਕਸਚਰ ਚ ਮੈਟੀ ਹੈ।
ਹਾਂ, ਇਹ ਗਲੋਸੀ ਹੋਵੇ ਯਾਰ। ਚੀਜ਼ ਤਾਂ ਵੈਸੇ ਵੀ ਵਧੀਆ ਲੱਗੂ ਯਾਰ ਸਾਨੂੰ। ਤੈਨੂੰ ਹੋ ਗਿਆ
ਪਤਾ ਤਾਂ ਨਹੀਂ। ਪਤਾ ਬੰਦ
ਕੱਢੀ ਉੱਪਰ ਤੋਂ ਕਵਰ ਜਾ ਲਾਇਆ ਹੋਈ ਹੈ।
ਲਾਇਆ ਹੋਇਆ।
ਵੈਸੇ ਮੈਟ ਵਿੱਚ ਹੈ ਨਾ ਇਹ ਵੀ। ਨਹੀਂ, ਇਹ ਤਾਂ ਉਹੀ ਹੈ ਸਾਰੀ। ਮੈਂ ਕਹਿੰਦਾ
ਸੇਮ ਹੈ ਉਹੀ ਬਸ।
ਲੈ ਰੱਸੀ ਲਿਆ ਬਤਾ, ਰੱਸੀ ਲਿਆ।
ਇੱਥੇ ਖੜਾ ਬੜਾ ਉੱਧਰ ਚੱਲ ਜਾਂਦਾ।
ਠੀਕ ਆ ਲੱਕੀ ਹੁਣ ਇਹ
ਮੇਰਾ ਹੀ ਬਣਾ ਲਓ ਵੀਡੀਓ ਆਡੀਓ।
ਉਹ ਲਾ ਤੇਰੀ ਬਣਾਤੀ ਵੀਡੀਓ।
ਨੰਬਰ ਦੇ ਦੂੰ ਵੀ ਜਾ।
ਨੰਬਰ ਦੇ ਰੋਪੜ ਦੇ ਵਿੱਚ ਕਿਸੇ ਨੇ ਵੀ ਸਸਤੇ ਰੇਟ ਪਰ ਰੇਹੜੀ ਕਰਨੀ ਹੋਵੇ ਤਾਂ ਬੰਦੇ ਨਾਲ ਸੰਪਰਕ ਕਰੋ। ਕਿਆ ਨੰਬਰ ਹੈ?
ਝੁੰਮਰ ਬੋਲ।
ਨੰਬਰ ਹੈ ਇਹਦਾ।
ਓ ਯਾਰ, ਆ ਗਲਤੀ ਕਹਿਤੀ ਨਾ ਭੁੱਲ ਗਿਆ।
ਗੂਗਲ ਦੀ, ਉਹ ਗੂਗਲ ਦੀ ਜੀਮੇਲ ਹੈ ਦੱਸ।
Hello mic, hello mic check, mic check, hello hello.
ਹਾਂ
ਆ ਮਨ
ਚਲੋ ਗੂਗਲ ਦੀ ਜੀਮੇਲ ਬਣਾਤੀ ਹੈ।
ਮੈਂ ਕਹਾ ਲਿਆ तुम खींचो मारा जा आराम से बराबर करके यार।
ਲਿਆ ਵੀ ਲਿਆ।
ले गत्ता ले बड़ा गत्ता पाओ इसको, ले गत्ता पाओ बड़ा।
ਚੱਲ ਚੱਲ ਤੇਰੇ ਘਰ ਆ ਕੇ ਦੱਸ ਦਿੰਦੇ ਨੰਬਰ, ਘਰਾਂ ਪਹੁੰਚ। ਆ ਤਾਂ ਮੂਹਰੇ ਟੰਗ ਤਾ
ਇਹਦਾ ਦੋ ਤਿੰਨ ਲਫਾਫੇ ਆ।
ਇਹ ਤਾਂ ਹੁਣ ਤੈਨੂੰ ਵਾਪਸੀ ਚ ਦਊਗਾ।
ਉਹ ਮੈਂ ਕਿਹਾ ਮੇਨ ਫੜਾ ਦੀ ਪਹਿਲਾਂ ਯਾਰ।
ਅੱਛਾ, ਪਤਾ ਨਹੀਂ ਦੁਕਾਨ ਦਾ?
ਹਾਂ ਹਾਂ, ਸੋਨੀ ਨਾਲ ਹੀ ਪਤਾ।
ਉਹ ਦੁਕਾਨ ਦਾ ਪਤਾ ਨਹੀਂ ਜਿਹਦਾ?
ਮੇਰੀ ਦੁਕਾਨ ਦਾ ਪਤਾ ਨਾ। ਹਾਂ, ਮੁੰਸ਼ੀ ਉਹਦੇ ਨਾਲ ਫੜਾ ਦੀ।
ਨਹੀਂ ਨਹੀਂ, ਦੂਸਰਾ ਕਿਹੜਾ? ਪਹਿਲਾ ਕਿਹੜਾ ਲਗਾ ਦੇ, ਦੂਸਰਾ ਕਿਹੜਾ ਹੈ? ਹੈਂ, ਸੈਲਫ ਸਟਾਰਟ ਇਹ ਭੈਣ ਦੀ। ਬਸ ਚੱਲੇ, ਮੇਰਾ ਕੰਮ ਤਾਂ ਨਿਬੜ ਗਿਆ ਤਾਂ 1 ਵਜੇ ਨਾ, ਮੈਂ ਕਹਿੰਦਾ 12 1 ਮਿਕਸ ਕਰ ਦਿਓ।
12:30 ਬਾਈ, 12:30 ਆਏ ਨਾ ਗਿਆ ਮੇਰੇ ਬਣ ਗਏ।
ਹੈਂ, ਤੈਂ ਮੇਰਾ ਕੰਮ ਲੇਟ ਕਰਾਇਆ।
12:30 ਹੋ ਗਏ।
ਲਿਆ ਬਾਈ ਫਿਰ ਖਾਈਏ ਭਟੂਰੇ ਯਾਰ, ਅੱਜ ਖੁੱਲੇ 'ਚ ਬੈਠ ਕੇ ਖਾਵਾਂਗੇ। ਲਿਆ ਵੀ ਲਿਆ, ਗਰਮਾ ਗਰਮ ਰੜਦਾ ਰੜਦਾ ਆਉਣ ਦੇ। ਉਹ ਦੇਖ ਤਾਂ ਵਧੀਆ ਲੱਗਦੀ ਆ।
ਥੱਲੇ ਵਾਲੇ ਨੂੰ ਉੱਪਰ ਵਧੀਆ ਲੱਗਦਾ, ਥੱਲੇ ਨੂੰ ਕੈਂਚੀ ਪਾ ਪਾਲੀ ਸਾਈਡ ਬਾਈ, ਉਹ ਮੋਲੀ ਪੌੜੀ ਨੂੰ।
ਹਾਂ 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 ਹੈਂ,
ਉਹ ਹਵਾ ਦਾ ਤਾਂ ਹੁੰਦੀ ਆ।
ਹਾਂ ਹਾਂ ਹਾਂ। ਡਾਊਨ ਆਇਆ ਆਪ ਤੇ ਆਇਆ ਹੋਇਆ ਰੋਟੀ ਪਰ। ਟੋਟਾ ਕਿਆ ਲੇਬਰ ਕਿਆ ਰੁਪਏ ਲੈਤਾ ਹੈ?
नहीं, ये नहीं तो ऐसे लिया है जी।
ਫ੍ਰੀ ਮੇਂ ਹੀ? ਫ੍ਰੀ ਵਾਲੇ ਬੰਦੇ ਬਹੁਤ ਆਉਂਦੇ ਆ।
ਲੈਣ ਹੋ ਗਈ ਮੇਰੀ, ਮੈਂ ਚੱਲਿਆ ਹੁਣ।
ਹੈਂ,
ਲੈਣ ਹੋ ਗਈ, ਮੈਂ ਚੱਲਿਆ।
ਪਾਰਟੀ ਤਾਂ ਸ਼ਾਮ ਨੂੰ ਆ ਫਿਰ, ਪਾਰਟੀ ਤਾਂ ਸ਼ਾਮ ਨੂੰ ਕਰਨੀ ਆ ਮੈਂ। ਦਰਵਾਜ਼ੇ ਖੋਲ ਦੇਣੇ ਨੇ, ਉੱਧਰ ਲੱਗੇ ਹੋਣੇ ਲਾਉਣ। ਉਹ ਭਾਈ ਮੇਰੇ ਬੈਨਰ 'ਚ ਵੀ ਆਏ ਹੋਣੇ ਯਾਰ, ਇੱਕ ਬੈਨਰ ਵੀ ਦੇ ਕੇ ਗਏ ਹੁਣ ਨਾਲ ਉਹ।
ਚੈਨਲ ਦਾ ਕੋਈ ਨਹੀਂ ਆਈ।
ਨਹੀਂ, ਬੈਨਰ ਕਾਲੇ ਕਾਲੇ ਜੇ ਇਹ ਸਮਾਨ ਲਾਇਆ ਹੁਣ ਉੱਪਰ ਤੇ।
ਠੀਕ ਆ ਭਾਈ ਇਹ?
ਹਾਂਜੀ ਹਾਂਜੀ।
ਆਹ ਕਲਰ ਮਹਿੰਗਾ ਆਪਾਂ ਨੇ ਟਾਇਲ ਨਾਲ ਮਿਲਦਾ ਨਾਲ ਦਾ ਧਰਤੀ ਦੇ। ਉਹ ਇੱਕ ਕਾਲੇ ਕਾਲੇ ਜਿਹੇ ਹੋਣੇ ਯਾਰ, ਗੋਲ ਗੋਲ ਜਿਹੇ ਬੈਨਰ ਜੇ ਫੜਾ ਕੇ ਨਹੀਂ ਗਿਆ ਉਹ?
ਕਿਆ ਜੀ?
ਇੱਕ ਬੈਨਰ ਜਿਹਾ ਫੜਾ ਕੇ ਗਿਆ ਹੋਣਾ ਕਾਲੇ ਕਾਲੇ ਜੇ।
ਬੈਨਰ ਨਹੀਂ ਲੈ ਕੇ ਆਇਆ।
ਹੈਂ?
ਨਾ, ਬੈਨਰ ਲੈ ਕੇ ਆਇਆ ਪਰ ਨਾਲੇ ਮੁੜ ਗਏ ਆ।
ਨਾਲੇ ਮੁੜ ਲੈ ਗਿਆ?
ਹਾਂ, ਮਤਲਬ ਮੌਲਿਆ ਅੰਕਲ ਦੀ ਦੁਕਾਨ ਬਣਾਓ।
ਉਹ ਯਾਰ ਪੁੱਛਾਂ ਫਿਰ ਉੱਥੇ।
ਚਲੋ ਫਿਰ ਲਿਫਾਫੇ ਲਫੂਫੇ ਵੀ ਲੈ ਕੇ ਨਾਲ ਲਿਫਾਫੇ ਵੀ।
ਚੱਲ ਪੁੱਛਦਾ ਮੈਂ।
ਉਹ ਨਾ ਜਹਾਜ਼, ਉਹ ਜਹਾਜ਼ ਜਾਂਦਾ।
ਲੈ ਭਾਈ, ਹੈਂ? ਪੰਚ ਸਾਹਿਬ, ਸਾਬਕਾ ਸਰਪੰਚ। ਲੈ ਭਾਈ ਲੱਗਣ ਲੱਗੇ ਹੋਏ ਆ। ਰੰਗ ਜਿਹਾ ਪਾਉਣੇ ਨੇ, ਭੱਦੀ ਭੱਦੀ ਜਿਹੀ ਲੱਗਣ ਲੱਗ ਗਈ ਯਾਰ। ਮੈਂ ਤਾਂ ਇੰਨੀ ਚਮਕੀਲੀ ਲੈ ਕੇ ਆਇਆ ਤਾਂ ਇਹ। ਜੀ ਕਿਹੜੀ ਟੀਮ ਪਰ ਪੈਸੇ ਲਾਵਾਂ ਅੱਜ?
ਦੇਖੋ।
ਅੱਜ ਪੰਜਾਬ ਤੇ ਰਾਜਸਥਾਨ ਦਾ ਮੈਚ ਹੈ ਤੇ ਗੁਜਰਾਤ ਦਾ? ਕਿਹਦੇ ਨਾਲ ਮੈਚ ਹੈ ਸੀ ਅੱਜ?
ਪਤਾ ਨਹੀਂ ਵੀਰੇ, ਐ ਨਹੀਂ ਪਤਾ ਮੈਨੂੰ।
ਹਾਂ,
ਮੈਂ ਪੰਜਾਬ ਦਾ ਕਹਿੰਦੇ ਆ।
ਅੱਜ ਹੈ ਕਿਹਦਾ ਕਿਹਦਾ ਮੈਚ ਹੈ? ਇੰਨਾ ਪਤਾ ਪੰਜਾਬ, ਦੂਜੀ ਟੀਮ ਦਾ ਪਤਾ ਨਹੀਂ ਕਿਹੜੀ ਆ।
ਟੀਮ ਹੈਗੀ ਮਾਲਾਂ ਚੱਲੀਆਂ ਗੱਲ। MJ11 MJ11।
ਕਿਸੇ ਨੂੰ ਵੀ ਨੀ- ਉਹ ਦੂਜੀ ਟੀਮ ਕਿਹੜੀ ਆ ਜੋਰੇ ਅੱਜ? ਪੰਜਾਬ ਦਾ ਗੁਜਰਾਤ ਨਾਲ। ਹਾਂ, ਗੁਜਰਾਤ ਚ ਉਹ ਆ ਤੇਰਾ ਆਪਣਾ ਆਂਚੂ ਬੇਟਾ ਅੱਜ ਗਰਾਊਂਡ 'ਚ ਆਇਆ, ਇਹ ਸੱਟ ਵੱਜੀ ਵਿਚਾਰੇ ਤੇ ਰੋਂਦਾ, ਮੇਰੇ ਕੋਲ ਆ ਨਹੀਂ ਰਿਹਾ ਹੈਗਾ। ਮੈਂ ਖੇਲੂੰਗਾ। ਹਾਂ ਬਾਈ,
ਮੈਂ ਫੋਨ ਤੇ ਬਿਜ਼ੀ ਹੋ ਗਿਆ।
ਦੂਜਾ ਕਿੱਧਰ ਹੈ?
ਓ ਬੜੀ
ਬੈਟਿੰਗ ਕਰ ਰਿਹਾ। ਆਂਚ ਬੇਟਾ, ਆਂਚ ਬੇਟੇ, ਆਓ ਇਧਰ ਆਓ ਬੇਟਾ। ਲੈ ਵੀ ਹਨੇਰਾ ਹੋ ਚੱਲਿਆ ਤੇ ਹੁਣ ਚੱਲੀਏ ਘੜੀ ਘੰਟਾ ਮੋਟਰ ਤੇ। ਘਰ ਤੋਂ ਆਇਆ ਫੋਨ, ਕਹਿੰਦੇ ਘਰਾਂ ਬਣਨ ਲੱਗੀਆਂ ਕਚੌਰੀਆਂ ਤੇ ਗੁਲਗੁਲੇ। ਮੈਂ ਕਿਹਾ ਜੀ ਫੇਰ? ਕਹਿੰਦੇ ਮੋਟਰ ਪਰ ਤੇ ਧਨੀਆ ਲਿਆ, ਮੇਥੀ ਲਿਆ, ਭੂੰਖਾਂ ਲਿਆ, ਜਿਹਦੇ ਵਿੱਚ ਹਰੀਆਂ ਹਰੀਆਂ ਚੀਜ਼ਾਂ ਪੈਂਦੀਆਂ ਹੁੰਦੀਆਂ। ਮੈਂ ਕਿਹਾ ਜੀ ਸੱਤ ਵਚਨ, ਹੁਣੇ ਲੈ ਕੇ ਆਉਂਦੇ ਆ। ਕੱਟ ਕੇ ਮੇਥੀ ਘੱਟੇ ਦੇ ਵਿੱਚ, ਧਨੀਆ ਤੇ ਭੂਖਾਂ ਕੱਟ ਕੇ ਆਪਾਂ ਨੇ ਵਿੱਚ ਰਲਾਤੀਆਂ। ਬਣ ਰਹੀਆਂ ਨੇ ਗਰਮਾ ਗਰਮ ਕਚੌਰੀਆਂ। ਗੁਲਗੁਲੇ ਨੀ ਕੱਢੇ?
ਗੁਲਗੁਲੇ ਉਹਦੇ ਵਿੱਚ ਹੈ।
ਟੇਕ ਲਿਆ ਮੱਥਾ?
ਹਾਂਜੀ। ਖਾਓ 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 ਖਾਓ।
ਖਾਵਾਂ ਫਿਰ ਇੱਕ? ਲਓ ਜੀ ਗੁਲਗੁਲੇ ਖਾਈਏ ਗੁਲਗੁਲੇ।
ਉੱਧਰ ਚੱਲਦਾ ਮੈਚ, ਅੱਜ ਪੰਜਾਬ ਤੇ ਗੁਜਰਾਤ ਦਾ ਮੈਚ ਆ। ਗਿੱਲ ਨੇ ਜਿੱਤ ਕੇ ਬੋਲਿੰਗ ਲੈ ਲਈ ਕਿ ਬੈਟਿੰਗ?
ਆਪਣੀ ਬੈਟਿੰਗ ਹੈਗੀ।
ਆਪਣੀ ਇੰਡੀਆ ਪੰਜਾਬ ਦੀ ਬੈਟਿੰਗ ਆ ਗਈ।
ਗੁਜਰਾਤ ਜਿੱਤ ਗਈ।
ਹਾਂ, ਕਚੌਰੀਆਂ ਨਾਲ ਥੋੜੀ ਜਿਹੀ ਮਲਾਈ ਤੇ ਨਾਲ ਚੱਲਦਾ ਹੋਇਆ ਪੰਜਾਬ ਦਾ ਮੈਚ। ਕਿਆ ਬਾਤਾਂ ਬਾਈ, ਕਿਆ ਬਾਤਾਂ। ਤੇ ਹੁਣ ਆਪਾਂ ਵੀਡੀਓ ਮੈਚ ਹੁਣ ਤੇ ਵੀਡੀਓ ਬੰਦ ਕਰਦੇ ਆਪਾਂ ਤੇ ਦੇਖ ਕੇ ਸਵਾਦ ਆਣਾ ਮੈਚ ਦੇਖਦੇ ਮਹਿਕ ਨਾਲ ਬੈਠ ਗਏ ਹਾਂ। ਤੇ ਨਾਲੇ ਅਸੀਂ ਥੋੜਾ ਬਹੁਤਾ ਸੱਟਾ ਖੇਡਦੇ ਹੁੰਦੇ ਆ, ਉਹ ਖੇਲਾਂਗੇ, ਦੇਖਦੇ ਆਂ ਫਿਰ।